ਗਿਆ ਯਾਰ ਘਰ ਦੇ ਵਿੱਚ ਅੱਧ ਮੇਰਾ ਜ਼ਮੀਨ ਜਾਇਦਾਦ ਚ, ਗਹਿਣੇ ਗੱਟੇ ਚ, ਟੂਮ ਟੱਲੇ ਚ, ਜਵਾਕ ਜਵਾਕ ਜੱਲੇ ਚ ਨਹੀਂ ਗੋਤਾ ਖਾ ਜਾਂਦੀ ਹੈ ਜ਼ਬਾਨ। ਮੈਂ ਹਰੇਕ ਚੀਜ਼ ਦੇ ਵਿੱਚੋਂ ਅੱਧ ਮਾਲ ਅੱਧ ਦਾ ਮਾਲਕ ਹਾਂ। ਰੋਟੀ ਮੈਨੂੰ ਪਸ਼ੂਆਂ ਤੋਂ ਭੈੜੇ ਤਰੀਕੇ ਨਾਲ ਮਿਲਦੀ ਹੈ। ਮੈਂ ਦਸ ਵਾਰੀ ਰੋਟੀ ਮੰਗਦਾ, ਭਰਜਾਈ ਇੱਕ ਵਾਰੀ ਜਵਾਬ ਦੇ ਦਿੰਦੀ ਹੈ, ਖੜ ਜਾ, ਜਵਾਕਾਂ ਨੂੰ ਸਕੂਲ ਤੋਰਦਿਆਂ ਤੇਰਾ ਮੂੰਹ ਵੀ ਝੁਲਸ ਦੂੰਗੀ। ਭਲਾ ਤੁਸੀਂ ਦੱਸੋ ਯਾਰ, ਮੇਰਾ ਮੂੰਹ ਝੁਲਸਣ ਵਾਲਾ? ਉਹ ਕਹਿੰਦੇ ਐਂ ਕਰ ਯਾਰ, ਤੂੰ ਕਿਤੇ ਮੰਗਣਾ ਕਰਵਾ ਲਾ। ਕਹਿੰਦੇ ਯਾਰ ਇਸ ਉਮਰ ਦੇ ਵਿੱਚ ਵਿਆਹ ਮੰਗਣੇ ਦਾ ਕੋਈ ਸੱਚ ਮੰਨ ਜੂ? ਕਹਿੰਦੇ ਭਾਵੇਂ ਪੈਸੇ ਦੇ ਕੇ ਡੁਪਲੀਕੇਟ ਕਰਵਾ ਲਾ, ਜਦੋਂ ਤੇਰਾ ਮੰਗਣਾ ਹੋ ਗਿਆ ਤੇਰੀ ਭਰਜਾਈ ਤੇਰੀ ਮੁੱਠੀ ਚੱਪੀ ਕਰੀ ਜਾਇਆ ਕਰੂ। ਲਓ ਜੀ, ਉਹਨੇ ਕੋਈ ਵਿਚੋਲਾ ਲੱਭਿਆ, ਵਿਚੋਲਾ ਇਹਨਾਂ ਚੁਸਤ ਚਲਾਕ, ਉਹਨੇ ਸੱਚੀ ਮੁੱਚੀ ਮੰਗਣਾ ਕਰਵਾਤਾ। ਹੁਣ ਜਦੋਂ ਸੱਚੀ ਮੁੱਚੀ ਮੰਗਣਾ ਹੋ ਗਿਆ, ਭਾਈ ਜੀ ਦੇ ਤੌਰ ਤਰੀਕੇ ਬਦਲ ਗਏ। ਅੱਗੇ ਉਹ ਦਸ ਵਾਰੀ ਰੋਟੀ ਮੰਗਦਾ ਸੀ, ਹੁਣ ਉਹ ਦਸ ਵਾਰੀ ਕਹਿੰਦੀ ਹੈ, ਭਾਈ ਜੀ ਰੋਟੀ ਬਣੀ ਪਈ ਸੀ, ਖਾ ਲੈਂਦਾ। ਕਹਿੰਦਾ ਹਾਲੇ ਭੁੱਖ ਨਹੀਂ, ਜਦੋਂ ਭੁੱਖ ਲੱਗੀ ਉਦੋਂ ਖਾਊਂ। ਉਹਨੇ ਆਖਿਆ ਇਹ ਤਾਂ ਬੰਦਾ ਮਿਉ ਮਿਉ ਕਰਦਾ ਫਿਰਦਾ ਹੁੰਦਾ ਸੀ, ਇਹਨੂੰ ਕੀ ਹੋ ਗਿਆ? ਉਹ ਸੁੱਖ ਕੱਢ ਲਈ ਵੀ ਕਿਤੇ ਮੰਗਣਾ ਕਰਵਾਈ ਫਿਰਦਾ। ਅੱਜ ਮੰਗਣਾ ਹੋ ਗਿਆ, ਚਾਰ ਦਿਨਾਂ ਨੂੰ ਵਿਆਹ ਹੋ ਜਾਊਗਾ। ਉਹ ਨਹੀਂ ਚਾਹੁੰਦੀ ਕਿ ਇਹਦਾ ਮੰਗਣਾ ਵਿਆਹ ਹੋਵੇ, ਸਾਥੋਂ ਜ਼ਮੀਨ ਜਾਇਦਾਦ ਦਾ ਹਿੱਸਾ ਵੰਡਾਵੇ। ਤੇ ਕਿਤੇ ਨਾ ਕਿਤੇ ਜਾਣ ਲੱਗਿਆ ਸੀ, ਦਰਵਾਜ਼ੇ ਵਿੱਚ ਖੜਾ, ਕਹਿੰਦੀ ਭਾਈ ਜੀ ਗੱਲ ਸੁਣ। ਕਹਿੰਦਾ ਕੀ ਹੈ? ਉਹ ਕਹਿੰਦੇ ਨੇੜੇ ਆ ਜਾ, ਸੌ ਕਬੀਲਦਾਰੀ ਦੀਆਂ ਗੱਲਾਂ ਹੁੰਦੀਆਂ, ਕੋਲੇ ਆ ਕੇ ਕਰੀਦੀਆਂ। ਹਾਂ ਲਾਜ਼ਮੀ ਕੋਲੇ ਬੈਠ ਕੇ ਕਰੀਦੀਆਂ ਲਾਗੇ। ਕਹਿੰਦਾ ਅਸੀਂ ਤਾਂ ਬਥੇਰਾ ਲਾਗੇ ਲੱਗਣ ਦੀ ਕੋਸ਼ਿਸ਼ ਕਰੀ ਸੀ, ਸਾਨੂੰ ਕਿਸੇ ਨੇ ਲੱਗਣ ਹੀ ਨਹੀਂ ਦਿੱਤਾ। ਉਹ ਕਹਿੰਦਾ ਤੂੰ ਆਪਣੇ ਘਰ ਰਾਜੀ? ਉਹ ਕਹਿੰਦੀ ਮੈਂ ਤਾਂ ਤਿਲ ਤੋਂ ਚੱਲ ਕੀ ਲੈਣਾ, ਮੈਨੂੰ ਕੱਲ ਤੇਰੇ ਸਹੁਰੇ ਪਿੰਡੋਂ ਇੱਕ ਜਨਾਨੀ ਮਿਲੀ ਸੀ ਸੰਗਤ ਮੰਡੀ 'ਚ। ਚਲੋ ਖੈਰ ਠੀਕ ਹੈ ਜੀ, ਚੱਲ ਤੂੰ ਪੁੱਛਣਾ ਨਹੀਂ। ਜਦੋਂ ਸਹੁਰੇ ਪਿੰਡ ਦਾ ਨਾਂ ਲੈ ਤਾਂ ਤੇ ਭਾਈ ਜੀ ਦਾ ਸੁੱਖ ਨਾ ਪੈਰ ਬਾਹਰ ਨੂੰ ਨਾ ਜਾਵੇ, ਕਿਉਂਕਿ ਸਹੁਰੇ ਪਿੰਡ ਦਾ ਨਾਂ ਸੁਣ ਕੇ ਤਾਂ ਬਾਂਦਰ ਵੀ ਕਿਚ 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 ਕਰਨ ਲੱਗ ਜਾਂਦਾ। ਉਹਦਾ ਖੈਰ ਬੰਦਾ ਸੀ। ਭਰਜਾਈ ਦੇ ਗੋਡੇ ਮੁੱਢ ਬੈਠ ਗਿਆ। ਕਹਿੰਦਾ ਦੱਸ ਭਰਜਾਈ, ਮੇਰੇ ਘਰ ਵਾਲੀ ਉੱਚੀ ਹੈ ਕਿ ਲੰਮੀ ਹੈ, ਪਤਲੀ ਹੈ ਕਿ ਮੋਟੀ ਹੈ, ਗੋਰੀ ਹੈ ਕਿ ਕਾਲੀ ਹੈ, ਕੁੜੀ ਹੈ ਕਿ ਕੱਤਰੀ ਹੈ? ਭਰਜਾਈ ਰਿਸ਼ਤਾ ਮਕਰਾਉਣ ਦੇ ਮੂਡ ਦੇ ਵਿੱਚ ਹੈ। ਜੇਠ ਸਾਹਿਬ ਅੱਗੋਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੇ। ਬਾਕੀ ਦਾ ਸਵਾਲ ਜਵਾਬ ਗੀਤ ਰਾਹੀਂ ਸੁਣੋ।
ਜਿਹੜੇ ਪਿੰਡੋਂ ਜਿਹੜੇ ਪਿੰਡੋਂ ਹੋਇਆ ਜੇਠਾ, ਉਹ ਜਿਹੜੇ ਪਿੰਡੋਂ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਜਿਹੜੇ ਪਿੰਡੋਂ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਉੱਥੋਂ ਦੀ ਕੱਲ ਉੱਥੋਂ ਦੀ ਕੱਲ ਮਿਲੀ ਜਨਾਨੀ ਸੀ ਇੱਕ ਮੈਨੂੰ ਵੇ, ਉੱਥੋਂ ਦੀ ਕੱਲ ਮਿਲੀ ਜਨਾਨੀ ਸੀ ਇੱਕ ਮੈਨੂੰ ਵੇ।
ਉਹ ਦੱਸੀ ਕੇਰਾਂ ਛੇਤੀ ਨਹੀਂ, ਦੱਸੀ ਕੇਰਾਂ ਛੇਤੀ ਚਿੱਤ ਜਾ ਪੈਂਦਾ ਕਾਲਾ, ਦੱਸੀ ਕੇਰਾਂ ਛੇਤੀ ਚਿੱਤ ਜਾ ਪੈਂਦਾ ਕਾਲਾ ਨੀ। ਉਹ ਕਿੰਨਾ ਕੁ ਐ ਸੋਹਣਾ ਪੁਰਜਾ ਆਪਣੇ ਵਾਲਾ ਨੀ, ਨੀ ਕਿੰਨਾ ਕੁ ਐ ਸੋਹਣਾ ਟੱਬਰ ਆਪਣੇ ਵਾਲਾ ਨੀ।
ਕਹਿੰਦੀ ਜਿਹੜੀ, ਹੋ ਕਹਿੰਦੀ ਜਿਹੜੀ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਏ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਏ।
ਕਾਕੀ ਕਹਿੰਦੀ ਸੀ ਨਿੱਕੀ ਜਿਹੀ
ਕਹਿੰਦੀ ਜਿਹੜੀ, ਉਹ ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀਏ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀਏ, ਸੱਜਿਓ ਕੱਢਦੇ ਢੇਰ ਖੱਬੇ ਤੋਂ ਜਮਾ ਮਨਾਖੀਏ, ਸੱਜਿਓ ਕੱਢਦੇ ਢੇਰ ਖੱਬੇ ਤੋਂ ਜਮਾ ਮਨਾਖੀਏ।
ਬਈ ਸਿਆਣੇ ਬੰਦਿਆਂ ਨੇ ਐਵੇਂ ਨਹੀਂ ਆਖਿਆ, ਕਹਿੰਦੇ ਸ਼ਰੀਕ ਮਿੱਟੀ ਦਾ ਮਾਣ ਨਹੀਂ ਹੁੰਦਾ। ਉਹ ਵਿਚਾਰੀ ਮੇਰੇ ਘਰੇ ਆਈ ਹੈ ਨਹੀਂ, ਇਹ ਵੇਖ ਲੈ ਸ਼ਰੀਕਣੀ ਉੱਥੇ ਬੈਠੀ ਜਨੂਸ ਕੱਢੀ ਜਾਂਦੀ ਹੈ, ਸੱਜਿਓਂ ਆਇਆ ਖੱਬਿਓਂ ਆਇਆ, ਉਹਨੂੰ ਐਨਕਾਂ ਲੱਗਦੀਆਂ ਨਾ। ਮੈਂ ਤੋਂ ਟਰਬੂਨ ਪੜਾਉਣਾ, ਕਬੀਲਦਾਰੀ ਹੈ ਮਾੜੀ ਮੋਟੀ। ਕੀ ਹੋ ਗਿਆ ਜੇ ਨਿਗਾਹ ਹੈ ਮਾੜੀ ਮੋਟੀ ਘੱਟ ਕੁੜੇ, ਕੀ ਹੋ ਗਿਆ ਜੇ ਨਿਗਾਹ ਹੈ ਮਾੜੀ ਮੋਟੀ ਘੱਟ ਕੁੜੇ, ਨਹੀਂ ਗੌਲਦਾ ਇਹੋ ਜਿਹੇ ਨੁਕਸਾਂ ਨੂੰ ਜੱਟ ਕੁੜੇ। ਨਾਲੇ ਆਪਾਂ ਕਿਹੜਾ ਸਾਲੀ ਪੜਨ ਵਹਾਉਣੀ ਏ, ਨਾਲੇ ਆਪਾਂ ਕਿਹੜਾ ਸਾਲੀ ਪੜਨ ਵਹਾਉਣੀ ਏ। ਨਹੀਂ ਯਾਰਾਂ ਨੇ ਤਾਂ ਭੰਨ ਕੇ ਤੇਰੀ ਮੜਕ ਵਿਖਾਉਣੀ ਏ।
ਇਹੋ ਜੀਵਨੋਂ ਵਾਜੋਂ ਕੀ ਤੇਰਾ ਅੜਿਆ ਹਾਲਾ ਵੇ, ਇਹੋ ਜੀਵਨੋਂ ਵਾਜੋਂ ਕੀ ਤੇਰਾ ਅੜਿਆ ਹਾਲਾ ਵੇ, ਦੱਸ ਦੇ ਨੂੰ ਸੰਗਿਆ ਵੇ ਰੰਗ ਤਵੇ ਤੋਂ ਕਾਲਾ ਵੇ, ਦੱਸ ਦੇ ਨੂੰ ਸੰਗਿਆ ਵੇ ਰੰਗ ਤਵੇ ਤੋਂ ਕਾਲਾ ਵੇ।
ਕੀ ਕਾਲਾ ਕੀ ਗੋਰਾ ਦੋ ਹੀ ਰੱਬ ਦੇ ਰੰਗ ਕੁੜੇ, ਕੀ ਕਾਲਾ ਕੀ ਗੋਰਾ ਦੋ ਹੀ ਰੱਬ ਦੇ ਰੰਗ ਕੁੜੇ। ਨਾਲੇ ਮੈਂ ਵੀ ਆ ਕਿਹੜਾ ਪੁੰਨਿਆਂ ਦਾ ਚੰਦ ਕੁੜੇ, ਨੀ ਨਾਲੇ ਮੈਂ ਵੀ ਆ ਕਿਹੜਾ ਪੁੰਨਿਆਂ ਦਾ ਚੰਦ ਕੁੜੇ। ਖੜ ਖੜ ਵੇਖੂ ਦੁਨੀਆ, ਖੜ ਖੜ ਵੇਖੂ ਦੁਨੀਆ ਖੂਹ ਜਚੂਗੀ ਜੋੜੀ ਨਹੀਂ, ਖੜ ਖੜ ਵੇਖੂ ਦੁਨੀਆ ਖੂਹ ਜਚੂਗੀ ਜੋੜੀ ਨਹੀਂ। ਜਦ ਰਲ ਗਏ ਭਰਜਾਈਏ ਇੱਕ ਅੰਨ੍ਹਾ ਇੱਕ ਕੋਹੜੀ ਨੀ, ਜਦ ਰਲ ਗਏ ਭਰਜਾਈਏ ਇੱਕ ਅੰਨ੍ਹਾ ਇੱਕ ਕੋਹੜੀ ਨੀ।
ਉਮਰ ਚ ਵੀ ਉਹ, ਹਾਏ ਉਮਰ ਚ ਵੀ ਉਹ ਕਹਿੰਦੀ ਸੀ ਹੋ ਗਈ ਐ ਪੱਕੀ ਜੀ।
ਨਾ ਹੁਣੇ ਕਹਿੰਦੀ ਸੀ ਕਾਕੀ ਐਡੀ ਛੇਤੀ ਪੱਕ ਵੀ ਗਈ, ਕੀ ਗੱਲ ਬੱਲਾ ਨਾ ਲੱਗਦੀ ਐ?
ਉਮਰ ਚ ਵੀ ਉਹ, ਹਾਏ ਉਮਰ ਚ ਵੀ ਉਹ ਕਹਿੰਦੀ ਸੀ ਹੋ ਗਈ ਐ ਪੱਕੀ ਜੀ, ਉਮਰ ਚ ਵੀ ਉਹ ਕਹਿੰਦੀ ਸੀ ਹੋ ਗਈ ਐ ਪੱਕੀ ਜੀ। ਉਂਝ ਵੀ ਜਾਪੇ ਵੇਖਣ ਨੂੰ ਉਹ ਬਹੁਤੀ ਥੱਕੀ ਜੀ, ਉਂਝ ਵੀ ਜਾਪੇ ਵੇਖਣ ਨੂੰ ਉਹ ਬਹੁਤੀ ਥੱਕੀ ਜੀ।
ਥੱਕੀ ਜੀ ਮਤਲਬ ਕਮਜ਼ੋਰ ਆ, ਕਮਜ਼ੋਰੀ ਨਹੀਂ ਰਹਿਣ ਦਿੰਦਾ। ਛੇ ਮਹੀਨਿਆਂ ਚ ਆੜਤੀਆਂ ਦੇ ਸਿਰਹਾਣੇ ਵਰਗੀ ਕਰ ਦੂੰ। ਉਮਰ ਅਮਰ ਦਾ ਆਪਾਂ ਨੂੰ ਨਹੀਂ ਖਾਸ ਖਿਆਲ ਕੁੜੇ, ਉਮਰ ਅਮਰ ਦਾ ਆਪਾਂ ਨੂੰ ਨਹੀਂ ਖਾਸ ਖਿਆਲ ਕੁੜੇ। ਰੁੜ ਜੂ ਰੋੜਾ ਹੋਈ ਜੇ ਵੱਡੀ ਨੌ ਦਸ ਸਾਲ ਕੁੜੇ। ਦਿਨਾਂ ਚ ਦੁਰਮਟ ਵਰਗੀ, ਦਿਨਾਂ ਚ ਤੇਰੀ ਮਾਸੀ ਵਰਗੀ ਹੁੰਦੀ ਵਿਖਾਊ ਨੀ, ਦਿਨਾਂ ਚ ਦੁਰਮਟ ਵਰਗੀ ਤੈਨੂੰ ਹੁੰਦੀ ਵਿਖਾਊ ਨੀ। ਜਦੋਂ ਜੱਟੀ ਨੂੰ ਪਾਣੀ ਦੀ ਥਾਂ ਜੂਸ ਪਿਆਉ ਨੀ।
ਲੜਨ ਭਿੜਨ ਨੂੰ ਸ਼ੇਰ, ਲੜਨ ਭਿੜਨ ਨੂੰ ਸ਼ੇਰ ਸਵਾਦੀ ਪੁੱਜ ਕੇ ਮਾੜੀ ਏ, ਲੜਨ ਭਿੜਨ ਨੂੰ ਸ਼ੇਰ ਸਵਾਦੀ ਪੁੱਜ ਕੇ ਮਾੜੀ ਏ, ਕੰਮ ਕਾਰ ਦੇ ਹੱਕ ਨੂੰ ਵੀ ਉਹ ਨਿਰੀ ਬਿਮਾਰੀ ਏ, ਕੰਮ ਕਾਰ ਦੇ ਹੱਕ ਨੂੰ ਵੀ ਉਹ ਨਿਰੀ ਬਿਮਾਰੀ ਏ।
ਜੇਕਰ ਵਾਲੀ ਚੁੱਕਦੀ ਹੋਵੇ ਡੰਡਾ ਭਾਬੀ ਨੀ, ਤਕਲੇ ਵਰਗਾ ਹੋਇਆ ਰਹਿੰਦਾ ਬੰਦਾ ਭਾਬੀ ਨੀ। ਨਾਲੇ ਤੇਰੇ ਜੇਠ ਨੂੰ, ਤੇਰੇ ਜੇਠ ਨੂੰ ਤੀਵੀਂ ਤਾਂ ਵਡਿਆਉਣੀ ਆਉਂਦੀ ਐ, ਤੇਰੇ ਜੇਠ ਨੂੰ ਤੀਵੀਂ ਤਾਂ ਵਡਿਆਉਣੀ ਆਉਂਦੀ ਐ। ਨੀ ਵੇਖੀ ਲਾ ਲਾ ਨਿੱਤ ਪਰੌਂਠੇ ਕਿਵੇਂ ਛਕਾਉਂਦੀ ਐ।
ਭਾਈ ਜੀ, ਆਹ ਗੱਲ ਥੋੜੀ ਧਿਆਨ ਨਾਲ ਸੁਣੀ ਨੇੜੇ ਆ ਕੇ। ਉਹਦੇ ਕੁੱਛੜ ਤਿੰਨ ਨਿਆਣੇ, ਉਹਦੇ ਕੁੱਛੜ ਤਿੰਨ ਨਿਆਣੇ, ਉਹਦੇ ਕੁੱਛੜ ਤਿੰਨ ਨਿਆਣੇ, ਕਿੱਡੀ ਗੱਲ ਲਕੋਈ ਏ। ਕੁੱਛੜ ਤਿੰਨ ਨਿਆਣੇ, ਕਿੱਡੀ ਗੱਲ ਲਕੋਈ ਏ, ਕੁੱਛੜ ਤਿੰਨ ਨਿਆਣੇ, ਕਿੱਡੀ ਗੱਲ ਲਕੋਈ ਏ। ਕਹਿੰਦੇ ਦੋ ਤਿੰਨ ਥਾਈਂ ਪਹਿਲਾਂ ਵੀ ਤੋਰੀ ਹੋਈ ਏ, ਉਹ ਕਹਿੰਦੀ ਦੋ ਤਿੰਨ ਥਾਈਂ ਪਹਿਲਾਂ ਵੀ ਤੋਰੀ ਹੋਈ ਏ, ਉਹ ਕਹਿੰਦੀ ਦੋ ਤਿੰਨ ਥਾਈਂ ਪਹਿਲਾਂ ਵੀ ਤੋਰੀ ਹੋਈ ਏ।
ਸੱਚੇ ਪਾਤਸ਼ਾਹ ਨੇ ਆ ਤਾਂ ਕਰ ਦਿੱਤੀ ਦਿੱਲੀ ਨੀ, ਸੱਚੇ ਪਾਤਸ਼ਾਹ ਨੇ ਆ ਤਾਂ ਕਰ ਦਿੱਤੀ ਦਿੱਲੀ ਨੀ, ਨਿਆਣਿਆਂ ਸਣੇ ਜਨਾਨੀ ਤਾਂ ਕਰਮਾਂ ਨਾਲ ਮਿਲਦੀ ਨੀ। ਸੌ ਢਾਂਡੀ ਦੀ ਬਣਿਆ ਬਣਾਇਆ ਕੰਮ ਫਿੱਟ ਹੋ ਜੇ, ਆਸਾਨ ਗੱਲ ਹੈ ਯਾਰ, ਨਾ ਨਿੰਮ ਬੰਨਣਾ ਪਵੇ ਨਾ ਤੋੜਨਾ ਪਵੇ। ਸੱਚੇ ਪਾਤਸ਼ਾਹ ਨੇ ਆ ਤਾਂ ਕਰ ਦਿੱਤੀ ਦਿੱਲੀ ਨੀ, ਨਿਆਣਿਆਂ ਸਣੇ ਜਨਾਨੀ ਤਾਂ ਕਰਮਾਂ ਨਾਲ ਮਿਲਦੀ ਨੀ। ਖੜਿਆ ਕਰੂੰ ਸ਼ਰੀਕਾਂ, ਆ ਖੜਿਆ ਕਰੂੰ ਸ਼ਰੀਕਣੀ ਦੇ ਵਿੱਚ ਹੁਣ ਹਿੱਕ ਤਣ ਕੇ ਮੈਂ, ਖੜਿਆ ਕਰੂੰ ਸ਼ਰੀਕਾਂ ਦੇ ਵਿੱਚ ਹੁਣ ਹਿੱਕ ਤਣ ਕੇ ਮੈਂ। ਨੀ ਪੱਕੀ ਪਕਾਈ ਖੀਰ ਦਾ ਮਾਲਕ ਵਹਿ ਜੂ ਬਣ ਕੇ ਮੈਂ, ਪੱਕੀ ਪਕਾਈ ਖੀਰ ਦਾ ਮਾਲਕ ਵਹਿ ਜੂ ਬਣ ਕੇ ਮੈਂ।
ਮੈਂ ਆਖਾਂ ਸਮਝ ਕੇ ਤੈਨੂੰ, ਮੈਂ ਆਖਾਂ ਸਮਝ ਕੇ ਤੈਨੂੰ, ਮੈਂ ਆਖਾਂ ਸਮਝ ਕੇ ਤੈਨੂੰ, ਤੂੰ ਤਾਂ ਬੰਦਾ ਕਰਦਾ ਵੇ।
ਬੰਦਾ ਕਰਦਾ ਵੀ ਜੇ ਪਹਿਲਾਂ ਹੀ ਕਰਦਾ ਸਮਝਦੀ ਮੈਂ ਪੰਗੇ ਕਾਹਨੂੰ ਲੈਂਦਾ।
ਮੈਂ ਆਖਾਂ ਸਮਝ ਕੇ ਤੈਨੂੰ, ਮੈਂ ਆਖਾਂ ਸਮਝ ਕੇ ਤੈਨੂੰ, ਮੈਂ ਆਖਾਂ ਸਮਝ ਕੇ ਤੈਨੂੰ, ਤੂੰ ਤਾਂ ਬੰਦਾ ਕਰਦਾ ਵੇ। ਆਖਾਂ ਸਮਝ ਕੇ ਤੈਨੂੰ, ਤੂੰ ਤਾਂ ਬੰਦਾ ਕਰਦਾ ਵੇ। ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜਦਾ ਵੇ, ਤੂੰ ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜਦਾ ਵੇ, ਤੂੰ ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜਦਾ ਵੇ।
ਛਾਲੇ ਵਾਂਗੂ ਬਹਿ ਜਾਏਗੀ ਸੱਚੀਆਂ ਅਖਵਾ ਕੇ ਨੀ, ਛਾਲੇ ਵਾਂਗੂ ਬਹਿ ਜਾਏਗੀ ਸੱਚੀਆਂ ਅਖਵਾ।
ਕੇ ਨੀ, ਰਿਸ਼ਤੇ ਤੋਂ ਮੁਕਰਾਉਂਦੀ ਤੂੰ ਤਾਂ ਉਂਗਲ ਲਾ ਕੇ ਨੀ, ਰਿਸ਼ਤੇ ਤੋਂ ਮੁਕਰਾਉਂਦੀ ਤੂੰ ਤਾਂ ਉਂਗਲ ਲਾ ਕੇ ਨੀ। ਕਿਤੇ ਵਿਚਾਰਾ ਰਾਜਾ ਸਿੱਧੂ ਵਿਆਹ ਕਰਵਾ ਲੈਣਾ, ਕਿਤੇ ਬਾਪਲੇ ਵਾਲਾ ਬਾਂਸਲ ਵਿਆਹ ਕਰਵਾ ਲੈਣਾ, ਨੀ ਟਰੈਕਟਰ ਟਰਾਲੀ ਤਵੀਆਂ ਵਿੱਚੋਂ ਅੱਧ ਵੰਡਾ ਲੈਣਾ, ਡੰਗਰ ਵੱਛੇ ਵਿੱਚੋਂ ਆਪਣਾ ਅੱਧ ਵੰਡਾ ਲੈਣਾ।